ਬਾਬਾ ਜੀ, ਸਾਨੂੰ ਚਾਲੀ ਪਾਈ ਦਾ ਖਰਚਾ, ਰਾਸ਼ਨ ਦਾ ਖਰਚਾ ਦੇ ਦੋਗੇ? ਮੇਰੇ ਪਾਪਾ ਬਾਬਾ ਜੀ ਤੋਂ ਕਰ ਅੱਗੇ ਦਾਦੂ ਕਾ ਕੰਮ ਨਹੀਂ ਹੁੰਦਾ।
ਆਹ ਹੱਥ ਨਾਲ ਕੀ?
ਹਾਂਜੀ।
ਹੱਥ ਕਾਹਦੇ ਕ- ਇਹ ਕਾਹਦੇ ਨਾਲ ਕਾਲੇ ਹੋਏ?
ਇਹ ਮੈਂ ਲੋਹੇ ਦਾ ਕੰਮ ਕਰਦਾ ਜੀ।
ਕਿਹਦੇ ਪਾਪਾ ਵਾ?
ਮੈਂ।
ਤੇਰੇ ਪਾਪਾ ਵਾ?
ਪਾਪਾ।
ਆਏ ਆਏ ਆਏ।
ਜਦੋਂ ਬੂਹਾ ਖੋਲ੍ਹਦੇ ਉਦੋਂ ਸਾਡੀਆਂ ਧਾਈਆਂ ਨਿਕਲ ਜਾਂਦੀਆਂ ਇੱਥੇ ਜੀ।
ਪਾਪਾ ਨੂੰ ਕਿੱਥੇ ਸੱਟ ਲੱਗੀ?
ਪਾਪਾ ਦੇ ਇੱਥੇ ਸੱਚ।
ਸਿਰ ਤੇ ਸੱਟ ਲੱਗੀ?
ਰੋਂਦੀਆਂ ਜਦੋਂ ਕਿਤੇ ਚੇਤਾ ਆਉਂਦਾ, ਉਦੋਂ ਫੋਟੋ ਫਾਟੋ ਵੇਖ ਲੈਂਦੀਆਂ, ਰੋਂਦੀਆਂ। ਮੈਂ ਤਾਂ ਫੋਟੋ ਵੀ ਲੁਕਾ ਕੇ ਰੱਖੀ।
ਬੋਲੋ।
ਲਾਈਟ ਆਉਣ ਨਹੀਂ ਡਈ, ਜਦੋਂ ਦੇ ਆਏ ਉਦੋਂ ਦੀ ਨਹੀਂ ਲਾਈਟ ਆਉਣ ਡਈ, ਪੱਖੀਆਂ ਚੱਲਣ ਡਈ ਸਨ।
ਤੇ ਪੁੱਤ, ਪਾਪਾ ਕਿੱਥੇ ਗਏ?
ਪਾਪਾ ਦਾ ਐਕਸੀਡੈਂਟ ਹੋ ਗਿਆ ਬਾਪੇ।
ਮ- ਤੇ ਮੰਮਾ ਕਿੱਥੇ ਚਲ ਗਏ?
ਮੰਮਾ ਸਾਡੇ ਚ ਕੇ।
ਛੱਡ ਕੇ ਚਲੇ ਗਏ? ਤੇ ਮੰਮਾ ਨੇ ਬਾਅਦ ਚ ਕਦੀ ਫੋਨ ਨਹੀਂ ਕੀਤਾ? ਤੁਸੀਂ ਕਿੱਥੇ ਰਹਿਣਾ? ਦਾਦਾ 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 ਦਾਦੀ ਕੋਲ ਰਹਿਣਾ? ਮ- ਮੰਮੀ ਦੀ ਯਾਦ ਆਉਂਦੀ ਕਿ ਪਾਪਾ ਦੀ?
ਪਾਪਾ ਜੀ।
ਪਾਪਾ ਦੀ ਯਾਦ ਆਉਂਦੀ?
ਅਸੀਂ ਨਹੀਂ ਦੇਣੀਆਂ ਕੁੜੀਆਂ, ਸਾਡੀਆਂ ਗਾਂਹ ਕੁੜੀਆਂ ਨੇ ਪਟੋਕੀਆਂ ਖਾਣੀਆਂ, ਧੱਕੇ ਖਾਣੇ ਨੇ।
ਹਾਂਜੀ। ਦੁੱਧੂ ਪੀਂਦੇ ਤੁਸੀਂ? ਹੈਂ, ਦੁੱਧੂ ਨਹੀਂ ਪੀਂਦੇ ਕਿ ਦੁੱਧੂ ਹੈਗਾ ਨਹੀਂ ਘਰੇ?
ਦੁੱਧੂ ਘਰੇ ਨਹੀਂ ਨਾ ਹੈਗਾ।
ਤੇ ਛਿਆਹਠ ਸਾਲ ਮੇਰੀ ਉਮਰ ਹੋ ਗਈ ਤੇ ਹੁਣ ਮੇਰੇ ਕੋਲ ਕੰਮ ਨਹੀਂ ਹੁੰਦਾ।
ਪੁੱਤ ਦਾ ਦੁੱਖ ਹੈ।
ਬਾਬਾ ਜੀ, ਬਹੁਤ ਜ਼ਿਆਦਾ ਵਾ ਜੀ।
ਮਹਾਰਾਜ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਧੀਆਂ ਨੇ?
ਹਾਂਜੀ, ਆਹ ਗੁੱਡੀਆਂ।
ਇਹ ਛੋਟੀ ਕਿ ਵੱਡੀ ਹੈ?
ਇਹ ਵੱਡੀ ਆ।
ਆਏ ਆਏ ਆਏ, ਤੁਸੀਂ ਆ ਗਏ ਜੀ ਮੇਰੇ ਕੋਲ। ਤੁਹਾਡਾ ਨਾਂ ਕੀ ਹੈ?
ਜੰਨਤ।
ਹੈ?
ਜੰਨਤ।
ਹਾਂਜੀ, ਆ ਜਾਓ, ਆ ਜਾਓ, ਉਹ ਵਿੱਚ ਭੱਜੀ ਜਾਣ ਡਈ।
ਜੰਨਤ। ਜੰਨਤ ਕੌਰ, ਆ ਜਾਓ।
ਉਹ ਗੇਟ ਲੱਗੇ ਆਪਣੇ ਸਾਹਮਣੇ, ਸਾਹਮਣੇ ਗੇਟ।
ਇੱਕ ਉਹ ਇੱਕ ਉਹ ਹੁੰਦੀ, ਉਹ ਕੌਣ ਹੈ?
ਹਾਂਜੀ।
ਉਹ ਸ਼ਾਇਦ।
ਤੇ ਉਹ ਤੇਰੀ ਕੀ ਲੱਗਦੀ?
ਉਹ ਮੈਂ ਭੈਣ ਨਿੱਕੀ।
ਨਿੱਕੀ ਭੈਣ ਹੈ? ਤੁ- ਇਹ- ਤੁਸੀਂ ਵੱਡੇ ਜੀ ਉਹਨਾਂ ਤੋਂ? ਤੇ ਉਹ ਰੋਣ ਕਿਉਂ ਡਈ ਹੈ? ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਉਹ ਮੈਂ ਉਹ ਮੈਂ ਭੱਜ ਕੇ ਆਈ ਨਾ, ਉਹ ਰੋਂਦੀ ਆ।
ਆ ਜਾਓ, ਆ ਜਾਓ, ਆ ਜਾਓ, ਭੱਜ ਗਿਆ, ਆ ਜਾਓ। ਉਹ ਰੋਣਾ ਥੋੜੀ ਆਪਾਂ।
ਬੱਤੀ ਨੀ ਗੀ ਆਉਣ ਡਈ।
ਹਾਂ, ਨਹੀਂ। ਤੁਹਾਡੇ ਤੁਹਾਡੇ ਪਾਪਾ ਕਿੱਥੇ ਆ?
ਪਾਪਾ ਦਾ ਐਕਸੀਡੈਂਟ ਹੋਇਆ।
ਐਕਸੀਡੈਂਟ ਹੋ ਗਿਆ?
ਹੂੰ।
ਤੇ ਮੰਮਾ?
ਮੰਮਾ ਸਾਡੇ ਚ ਗਈ।
ਛੱਡ ਕੇ ਚਲ ਗਈ? ਅੱਛਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਭੈਣ ਜੀ, ਆ ਜਾਓ। ਅਸੀਂ ਤੁਹਾਡੇ ਕਰਕੇ ਤੇ ਆਏ ਆ, ਤੁਹਾਡੇ ਕਰਕੇ ਤੇ ਆਏ ਆ। ਇਹ ਕੌਣ ਆਉਂਦੀ ਹੈ?
ਇਹ
ਕਿ ਕਿਹੜਾ ਕਰਦੇ ਪਤਾ?
ਆਹ ਵੇਖੇ, ਉਹ ਮੀਟਰ ਵਾਲਾ ਨਾ ਜਿਹੜਾ ਇੱਧਰਲੇ ਬੰਨੇ ਆ।
ਆ ਜਾਓ, ਆ ਜਾਓ। ਆ ਵੀਰ ਨੇ ਚੁੱਕ ਤੇ ਲਿਆ ਪੁੱਤ। ਅੱਛਾ, ਐਕਸੀਡੈਂਟ ਹੋ ਗਿਆ ਸੀ ਪਾਪਾ ਦਾ? ਤੇ ਪਾਪਾ ਕਿੱਥੇ ਚਲੇ ਗਏ ਫਿਰ?
ਪਾਪਾ ਬਾਬਾ।
ਵਾਹਿਗੁਰੂ ਜੀ ਕੋਲ ਚਲੇ ਗਏ ਹੈਂ?
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਤਾ।
ਹੋਰ ਪਾਸ਼ੋ ਠੀਕ ਠਾਕ ਜੀ?
ਹਾਂਜੀ, ਕਿਰਪਾ ਜੀ, ਤੁਸੀਂ ਸੁਣਾਓ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੇ। ਵਾਹਿਗੁਰੂ ਜੀ ਕੀ ਫਤਿਹ ਜੀ। ਆਹਾ ਹਾਂ,
ਇਹ ਦਿਨ ਤੇ ਚਾਹ ਦੇਣੀਆਂ ਸੀ ਕੁਰਸੀਆਂ ਤੇ ਲਾਈਟ ਨਹੀਂ ਆਉਣ ਡਈ ਤੇ ਲਾਈਟ ਆਉਣ ਨਹੀਂ ਡਈ,
ਕੀ ਬਾਤ! ਲਾਈਟ ਨਹੀਂ ਆਉਂਦੀ?
ਹਾਂਜੀ, ਲਾਈਟ ਨਹੀਂ ਆਉਂਦੀ।
ਜਦੋਂ ਦੇ ਆਏ ਉਦੋਂ ਦੀ ਨਹੀਂ ਲਾਈਟ ਆਉਣ ਡਈ।
ਅੱਛਾ,
ਹਾਂਜੀ।
ਗਰਮੀ ਲੱਗਣ ਦੀ ਹੈ।
ਗਰਮੀ ਆ, ਮੈਂ ਤੈਨੂੰ ਪੱਖੀਆਂ ਚੱਲਣ ਡਈ ਸਾਂ। ਹਾਏ ਆ ਪੱਖੀ ਲੈ ਲਓ।
ਲੈ ਲੈ ਤੇ ਕੋਈ ਪੱਖੀ ਦੇ ਦਿਓ।
ਉੱਧਰ ਉੱਧਰ ਨਹੀਂ ਹੈਗੀ।
ਸਾਰੇ ਹੈਗੀਆਂ ਇੱਥੇ ਹੋ ਰਿਹਾ ਜੀ।
ਕੋਈ ਗੱਲ ਨੀ, ਇੱਧਰ ਠੀਕ ਹੈ। ਅੱਛਾ, ਆਹ ਘਰ ਹੈ ਤੁਹਾਡਾ। ਤੇ ਤੁਸੀਂ ਮੈਨੂੰ ਦੱਸੋਗੇ, ਇੱਧਰ ਇੱਧਰ ਮੇਰੇ ਵੱਲ ਵੇਖੋ ਨਾ, ਮੇਰੇ ਵੱਲ ਮੇਰੇ ਵੱਲ ਵੇਖੋ। ਤੁਹਾਡਾ ਨਾਂ ਕੀ ਹੈ?
ਜੰਨਤ।
ਤੁਹਾਡਾ
ਇਹਨੂੰ
ਤੁਹਾਡਾ ਨਾਂ ਪਤਾ ਹੀ ਨਹੀਂ ਤੁਹਾਨੂੰ?
ਇਹਨੂੰ ਗੱਲ ਨਹੀਂ ਆਉਂਦੀ ਇਹਦੀ।
ਨਹੀਂ ਗੱਲ ਹੁੰਦੀ।
ਹਾਂਜੀ, ਸਹਿਨਾਜ ਆ ਜੀ।
ਸਹਿਜੂ ਕਹਿ ਦਿੰਦੀ ਸੀ, ਸਹਿਜੂ।
ਸ਼ਹਿਨਾਜ਼,
ਉਹਦਾ ਨਾਂ ਸ਼ਹਿਨਾਜ਼ ਆ।
ਹਾਂਜੀ।
ਸ਼ਹਿਨਾਜ਼ ਕੌਰ, ਸ਼ਹਿਨਾਜ਼ ਕੌਰ। ਇਹ ਕਿੱਡੇ ਸੋਹਣੇ ਬੱਚੇ ਆ ਹੈਂ।
ਦੱਸੋ ਪਤਾ।
ਤੇ ਅਹ, ਤੁਹਾਡਾ ਨਾਂ ਹੈਗਾ ਸੀ ਰੂਪ?
ਜੰਨਤ।
ਜੰਨਤ।
ਜੰਨਤ ਕੌਰ, ਜੰਨਤ ਕੌਰ। ਤੇ ਪੁੱਤ ਪਾਪਾ ਕਿੱਥੇ ਗਏ?
ਪਾਪਾ ਦਾ ਐਕਸੀਡੈਂਟ ਹੋ ਗਿਆ ਬਾਪੇ।
ਪਾਪਾ ਦਾ ਐਕਸੀਡੈਂਟ ਹੋ ਗਿਆ? ਕਿੱਥੇ ਚਲੇ ਗਏ?
ਬਾਬੇ ਤੇ।
ਹੈਂ, ਬਾਬਾ ਜੀ ਚਲੇ ਗਏ।
ਬਾਬੇ ਤੇ।
ਤੇ ਤੁਸੀਂ ਅਹ, ਪਾਪਾ ਦੀ ਯਾਦ ਆਉਂਦੀ ਹੈ? ਹੈਂ, ਤੇ ਮੰਮਾ ਕਿੱਥੇ ਚਲੇ ਗਏ?
ਮੰਮਾ ਸਾਡੇ ਚ ਕੇ।
ਛੱਡ ਕੇ ਚਲੇ ਗਏ? ਤੇ ਮੰਮਾ ਨੇ ਬਾਅਦ ਚੋਂ ਕਦੀ ਫੋਨ ਨਹੀਂ ਕੀਤਾ? ਹੈਂ, ਨਹੀਂ ਕੀਤਾ ਫੋਨ? ਕਦੀ ਕਦੀ ਫੋਨ ਨਹੀਂ ਕੀਤਾ? ਮੰਮਾ ਨੇ ਪੁੱਛਿਆ ਨਹੀਂ ਕਿ ਤੁਸੀਂ ਰੋਟੀ ਖਾਧੀ ਹੈ? ਮੰਮਾ ਨੇ ਪੁੱਛਿਆ ਤੁਹਾਨੂੰ ਕਦੀ?
ਮੇਰਾ ਲੋਕਾਂ ਨੂੰ ਫੋਨ ਲਾਉਂਦੀ ਆ, ਆਪੇ ਨੂੰ ਗੁੜੀਆ ਦਾ ਦੋ।
ਕੁੜੀਆਂ ਦਵਾ ਦਿਓ। ਤੁਸੀਂ ਤੁਸੀਂ ਜਾਣਾ? ਤੁਸੀਂ ਕਿੱਥੇ ਰਹਿਣਾ? ਦਾਦਾ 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 ਦਾਦੀ ਕੋਲ ਰਹਿਣਾ? ਮ- ਮੰਮੀ ਨੂੰ ਮੰਮੀ ਨੂੰ ਆਖੀਏ ਕਿ ਇੱਥੇ ਆ ਜੇ? ਆਖੀਏ? ਹੈਂ, ਮੰਮੀ ਦੀ ਯਾਦ ਆਉਂਦੀ? ਮੰਮੀ ਦੀ ਯਾਦ ਆਉਂਦੀ ਕਿ ਪਾਪਾ ਦੀ?
ਪਾਪਾ ਜੀ।
ਪਾਪਾ ਦੀ ਯਾਦ ਆਉਂਦੀ। ਪਾਪਾ ਦਾ ਕੀ ਨਾਮ ਸੀ?
ਸੰਦੀਪ।
ਸੰਦੀਪ ਸਿੰਘ। ਅੱਛਾ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪਰੀ ਨਾਚੀ।
ਪ੍ਰੀ ਨਰਸਰੀ। ਤੇ ਭੈਣ?
ਭੈਣ ਪਰੀ ਨਾਚੀ।
ਇਹ ਤੁਸੀਂ ਇੱਕੋ ਕਲਾਸ 'ਚ ਪੜ੍ਹਦੇ? ਤੇ ਅ, ਤੁਹਾਡੇ ਫਿਰ ਦਾਦਾ ਦਾਦੀ ਤੁਹਾਨੂੰ ਪੂਰਾ ਸਾਂਭਦੇ, ਪਾਰ ਕਰਦੇ ਹੈਂ?
ਆ ਤੇ ਕਿੰਦਾ ਜਿਹਾ ਨਹੁੰ ਖਾਈ ਜਾਂਦਾ ਵਾ।
ਪੁੱਤ ਨੋਹ ਦਿਖਾਈ ਦੇ, ਨੋਹ ਦਿਖਾਈ ਦੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਚੌਟਾਲਾ, ਜ਼ਿਲ੍ਹਾ ਤਰਨਤਾਰਨ ਕਿ ਪੱਟੀ ਹੈ?
ਹਾਂਜੀ। ਨਹੀਂ, ਤਰਨ ਤਾਰਨ।
ਤਰਨਤਾਰਨ, ਜ਼ਿਲ੍ਹਾ ਤਰਨਤਾਰਨ, ਪਿੰਡ ਚੌਟਾਲਾ ਦੇ ਵਿੱਚ ਅਸੀਂ ਆਏ ਹਾਂ। ਤੇ ਮਾਤਾ ਜੀ ਸਾਡੇ ਕੋਲ ਆਏ ਸੀ ਨਾ ਤੁਸੀਂ?
ਹਾਂਜੀ।
ਹਨਾ, ਸਾਡੇ ਕੋਲ ਆਏ ਸੀ ਤੇ ਆਪਣਾ ਸਾਰਾ ਦੁੱਖ ਦੱਸ ਕੇ ਗਏ ਸੀ ਕਿ ਮੇਰੇ ਪੁੱਤ ਨਾਲ ਕੀ ਗੱਲ ਹੋਈ ਆ ਤੇ ਮੇਰੇ ਜਿਹੜੀ ਪੋਤੀਆਂ ਵਾ ਉਹ ਕਿਸ ਤਰ੍ਹਾਂ ਕਿਹੜੇ ਹਾਲਤ ਦੇ ਵਿੱਚ ਰਹਿ ਰਹੀਆਂ ਨੇ। ਅੱਜ ਅਸੀਂ ਸਪੈਸ਼ਲ ਤੌਰ 'ਤੇ ਇਹਨਾਂ ਕੋਲ ਪਿੰਡ ਆਏ ਹਾਂ, ਅੰਮ੍ਰਿਤਸਰ ਤੋਂ ਤਕਰੀਬਨ ਚਾਲੀ ਪੰਜਾਹ ਕਿਲੋਮੀਟਰ ਦੂਰ ਆ।
ਤੇ ਇਹ ਇਹ ਦੋ ਬੱਚਿਆਂ ਦੀਆਂ ਜਿਹੜੀਆਂ ਫੋਟੋਆਂ ਸਾਨੂੰ ਦੇ ਕੇ ਗਏ ਸੀ ਨਾ, ਉਹ ਫ- ਫੋਟੋਆਂ ਕਰਕੇ ਅਸੀਂ ਇੱਥੇ ਆਏ, ਕਿਉਂਕਿ ਇਹਨਾਂ ਦੇ ਚਿਹਰੇ ਵੇਖੋ ਤੁਸੀਂ, ਇੰਨੇ ਮਾਸੂਮ ਚਿਹਰੇ, ਇੰਨੇ ਮਾਸੂਮ ਗੱਲਾਂ। ਪਾਪਾ ਬਾਰੇ ਪੁੱਛਿਆ, ਮੰਮਾ ਬਾਰੇ ਪੁੱਛਿਆ ਕਿ ਮੰਮਾ ਛੱਡ ਕੇ ਚਲ ਗਈ ਆ ਤੇ ਪਾਪਾ ਜਿਹੜੇ ਆ ਉਹ ਐਕਸੀਡੈਂਟ ਹੋ ਗਏ ਤੇ ਬਾਬਾ ਜੀ ਕੋਲ ਚਲ ਗਏ, ਜੋ ਬੱਚਿਆਂ ਨੂੰ ਸਿਖਾਇਆ ਵ- ਅਹ ਵੱਡਿਆਂ ਨੇ। ਕਿੰਨਾ ਕਿੰਨਾ ਚਿਰ ਹੋ ਗਿਆ ਜੀ?
ਮੈਂ ਤੇ
ਹਾਂਜੀ।
ਇਹਦੀ ਇਕੱਤੀ ਤਰੀਕ ਨੂੰ, ਇਕੱਤੀ ਇਕੱਤੀ ਮਈ ਨੂੰ ਐਕਸੀਡੈਂਟ ਹੋਇਆ ਸੀ, ਤਿੰਨ ਤਰੀਕ ਨੂੰ ਡੈਥ ਹੋ ਗਈ ਆ।
ਮਤਲਬ ਮੈਂ ਹਾਂਜੀ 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 ਹਾਂਜੀ।
ਹਸਪਤਾਲ, ਗੁਰੂ ਨਾਨਕ ਦੇਵ ਹਸਪਤਾਲ।
ਅੰਮ੍ਰਿਤਸਰ।
ਹਾਂਜੀ, ਅੰਮ੍ਰਿਤਸਰ।
ਹਾਂਜੀ।
ਤੇ ਉੱਥੇ ਦੋ ਦਿਨ, ਦੋ ਤਿੰਨ ਦਿਨ ਰਹੇ ਆ, ਤਿੰਨ ਕੁ ਦਿਨ, ਤੇ ਮੁੜ ਕੇ ਚੌਥੇ ਦਿਨ ਡੈਥ ਹੋ ਗਈ ਆ।
ਹਾਂਜੀ। ਡੈਥ ਹੋ ਗਈ ਹੈ।
ਹਾਂਜੀ।
ਹੂੰ। ਤੇ ਫਿਰ ਜਿਹੜੀ ਇਹਨਾਂ ਦੀ ਮਦਰ?
ਤੇ ਇਹਨਾਂ ਦੀ ਮਦਰ ਡੇਢ ਮਹੀਨੇ ਪਿੱਛੋਂ ਚਲੇ ਗਈ ਆ।
ਕਿਉਂ, ਕੀ ਗੱਲ? ਉਹਨਾਂ ਨੂੰ ਬੱਚ- ਬੱਚਿਆਂ ਨੂੰ ਨਾਲ ਨਹੀਂ ਖੜਿਆ ਕਿ ਜਾਂ ਕਿਸ ਤਰ੍ਹਾਂ?
ਡੇਢ ਬੱਚਿਆਂ ਨੂੰ ਖੜਿਆ ਸੀ ਉਹਨਾਂ ਨਾਲ, ਬੱਚਿਆਂ ਨੂੰ ਖੜਿਆ ਸੀ ਨਾਲ, ਡੇਢ ਦੋ ਮਹੀਨਾ ਰਹੇ ਬੱਚੇ ਉਹਦੇ ਕੋਲ।
ਹਾਂ ਹਾਂਜੀ। ਹਾਂਜੀ।
ਤੇ ਮੁੜ ਕੇ ਪੰਚਾਇਤ ਮੈਂਬਰ ਤੋਂ ਉਹਨੇ ਫੋਨ ਕਰਾ ਤਾ ਵਾ।
ਹਾਂਜੀ।
ਆਂਦੀ ਆ ਵੀ ਉਹਨਾਂ ਆਖਿਆ, ਪੰਚਾਇਤ ਮੈਂਬਰ ਨੇ ਸਾਨੂੰ ਆਖਿਆ ਵੀ ਤੁਸੀਂ ਆਪਣੀਆਂ ਬੱਚੀਆਂ ਲੈ ਜਾਓ, ਤੁਹਾਡੀਆਂ ਬੱਚੀਆਂ ਰੋਲਣ ਜੇ, ਤੁਹਾਡੇ ਪੁੱਤ ਦੀ ਅੰਸਾ ਵਾ।
ਹਾਂਜੀ। ਹਾਂਜੀ।
ਤੇ ਅਸੀਂ ਆਖਿਆ ਵੀ ਕੋਈ ਗੱਲ ਨਹੀਂ, ਤੁਸੀਂ ਸਾਨੂੰ ਵਾਰ ਤਰੀਕ ਦੇ ਦਿਓ, ਟਾਈਮ ਦੇ ਦਿਓ ਤਾਂ ਅਸੀਂ ਲੈ ਜਾਵਾਂਗੇ।
ਹਾਂਜੀ। ਹੂੰ ਹਾਂਜੀ।
ਹੁਣ ਤੁਸੀਂ ਧੱਕ ਦਿੱਤੀਆਂ ਸੀ ਤੇ ਧੱਕ ਨਹੀਂ ਦੇਣੀਆਂ ਸਾਡੀਆਂ ਤਾਂ ਬੱਚੀਆਂ।
ਹਾਂਜੀ। ਹੂੰ
ਤੇ ਅਸੀਂ ਮੁੜ ਕੇ ਫਿਰ ਉਹਨਾਂ ਵਾਰ ਤਰੀਕ ਦਿੱਤਾ, ਫਿਰ ਅਸੀਂ ਆ ਲੈ ਆਏ ਹਾਂ ਉਹਨਾਂ ਨੂੰ।
ਹੂੰ ਹੂੰ
ਤੇ ਹੁਣ ਮੇਰੀਆਂ ਕੁੜੀਆਂ ਨੂੰ ਫੋਨ ਕਰਦੀ, ਮੇਰੇ ਜਵਾਈਆਂ ਨੂੰ ਫੋਨ ਕਰਦੀ ਆ ਵੀ ਮੈਨੂੰ ਕੁੜੀਆਂ ਦਵਾ ਦਿਓ।
ਹੂੰ ਹੂੰ।
ਫਿਰ ਉਹਨੇ ਕੁੜੀਆਂ ਵੀ ਗਾਂਹ, ਉਹਨੇ ਕੁੜੀਆਂ ਗਾਂਹ ਨੇ ਦੇ ਦੇਣੀਆਂ ਕਿਸੇ ਨੂੰ, ਨਨਾਣ ਨੂੰ ਦੇਣੀ ਗਾਂਹ, ਜਿਹੜੀ ਨਨਾਣ ਹੁਣ ਬਣਾਈ ਆ ਹੈਂ।
ਕਿਸੇ ਨੂੰ ਦੇ ਦੇਣੀ। ਹੂੰ। ਮੈਂ ਕਿ ਤੁਸੀਂ ਤੁਸੀਂ ਨਹੀਂ ਚਾਹੁੰਦੇ ਕਿ ਆਪਣੀ ਕੁੜੀਆਂ ਤੁਸੀਂ ਨਹੀਂ ਦੇਣੀਆਂ?
ਤੇ ਅਸੀਂ ਨਹੀਂ ਦੇਣੀਆਂ ਕੁੜੀਆਂ, ਸਾਡੀਆਂ ਗਾਂਹ ਕੁੜੀਆਂ ਨੇ ਪਟੋਕੀਆਂ ਖਾਣੀਆਂ, ਧੱਕੇ ਖਾਣੇ ਉਹਨੇ।
ਹਾਂਜੀ।
ਅਸੀਂ ਜਿੰਨਾ ਚਿਰ ਜੀਵਾਂਗੇ ਗਾਂਹ, ਚਲੋ ਗਾਂਹ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਜ਼ਿੰਦਗਾਨੀ ਬਖਸ਼ੇ।
ਤੁਸੀਂ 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 ਦਾਦੀ ਕੋਲ ਰਹਿਣਾ, ਮੰਮੀ ਕੋਲ ਨਹੀਂ ਜਾਣਾ? ਹੂੰ।
ਨਹੀਂ।
ਦਾ- ਦਾਦੀ ਪਿਆਰ ਕਰਦੀ? ਰੋਟੀ ਪਾਣੀ ਮਿਲਦਾ ਪੂਰਾ? ਦੁ- ਦੁੱਧੂ ਪੀਂਦੇ ਤੁਸੀਂ? ਹੈਂ, ਦੁੱਧੂ ਨਹੀਂ ਪੀਂਦੇ? ਕਿਉਂ ਨਹੀਂ ਪੀਂਦੇ ਪੁੱਤ? ਤਗੜੇ ਨਹੀਂ ਹੋਣਾ, ਵੱਡੇ ਹੋਣਾ ਕਿ ਦੁੱਧੂ ਹੈਗਾ ਨਹੀਂ ਘਰੇ?
ਦੁੱਧੂ ਘਰੇ ਨਹੀਂ ਨਾ ਹੈਗਾ, ਚਾਹ ਪਾਣੀ ਦੇ ਵਿੱਚ ਪਾ ਕੇ ਥੋੜ੍ਹਾ ਬਹੁਤਾ ਦੇ ਦਿੰਦੀ ਹੁੰਦੀ ਹਾਂ।
ਹੂੰ। ਸਕੂਲ ਸਕੂਲ ਕਿੱਥੇ ਜਾਂਦੇ ਜੀ?
ਸਕੂਲ ਹੁਣ ਉੱਥੇ ਬਚੜੇ ਪਾਏ ਆ, ਫਿਰ ਉੱਥੇ ਚਲੇ ਗਏ ਨਾ, ਮੁਸ਼ਕਲ ਬੜਾ ਵਾ ਸਾਨੂੰ।
ਹੂੰ ਹੂੰ।
ਅਸੀਂ ਤਾਂ ਇਹ ਸਰ ਤੁਹਾਡੇ ਕੋਲੋਂ ਮੰਗ ਕਰਦੇ ਹਾਂ ਵੀ ਸਾਡੇ ਬੱਚਿਆਂ ਦੀ ਜਿੰਨੀ ਵੀ ਹਿਫਾਜ਼ਤ ਹੋ ਸਕੇ ਉਨੀ ਕੀਤੀ ਜਾਵੇ। ਮੈਂ ਤਾਂ ਹੁਣ ਕੰਮ ਕਾਰ ਕਰਨ ਜੋਗਾ ਨਹੀਂ ਗਾ ਜੀ।
ਕੀ ਗੱਲ, ਕੀ ਕਰਦੇ?
ਹਾਂਜੀ।
ਕੀ ਕੀ ਮਤਲਬ ਕਿ ਸਰੀਰ ਕੰਮ ਨਹੀਂ ਕਰਦਾ?
ਹਾਂਜੀ, ਮੇਰਾ ਸਰੀਰ ਹੁਣ ਬੁਢਾਪਾ ਹੁੰਦਾ ਜਾਂਦਾ ਵਾ ਜੀ ਜ਼ਿਆਦਾ, ਅਤੇ ਛਿਆਹਠ ਸਾਲ ਮੇਰੀ ਉਮਰ ਹੋ ਗਈ ਅਤੇ ਹੁਣ ਮੇਰੇ ਕੋਲ ਕੰਮ ਨਹੀਂ ਹੁੰਦਾ ਜੀ।
ਹੂੰ। ਕੀ ਕੰਮ ਕਰਦੇ ਸੀ ਵੈਸੇ?
ਮੈਂ ਲੋਹੇ ਦਾ ਲੋਹੇ ਵਾਲੀ ਦੁਕਾਨ 'ਤੇ ਮੈਂ ਕੰਮ ਕਰਦਾ ਵਾਂ ਜੀ, ਟੱਕਰ ਸਾਹਿਬ ਗੁਰਦੁਆਰੇ ਦੇ ਸ਼ਾਲੀ ਸ਼ਾਲੀਮਾਰ ਪੈਲਸ ਲਾਗੇ ਕਰਦਾ ਜੀ ਉਹ।
ਆਹੋ। ਤੇ ਹੁ- ਹੁਣ ਹੁਣ ਕਰਦੇ ਕੰਮ?
ਹਾਂਜੀ, ਮੈਂ ਹੁਣ ਛੁੱਟੀ ਲੈ ਕੇ ਆਇਆ ਹਾਂ ਬਾਰਾਂ ਵਜੇ।
ਬਾਰਾਂ।
ਤੁਹਾਡਾ ਫੋਨ ਗਿਆ ਸੀ, ਆਇਆ ਸੀ ਅਤੇ ਇਹਨਾਂ ਘਰਦਿਆਂ ਨੇ ਕਿਹਾ ਵੀ ਉਹਨਾਂ ਨੇ ਵਾਹਿਗੁਰੂ ਹੁਣਾਂ ਨੇ ਆਉਣਾ ਅਤੇ ਘਰ ਨੂੰ ਆਇਓ।
ਅਤੇ ਉਦੋਂ ਦੇ ਇੱਥੇ ਤੁਹਾਨੂੰ ਉਡੀਕਣ ਡਿਆ, ਹੁਣ ਮੈਂ ਫੇਰ ਕੰਮ 'ਤੇ ਵਾਪਸੀ ਮੁੜ ਜਾਣਾ ਜੀ।
ਵਾਪਸ ਮੁੜ ਜਾਣਾ।
ਹਾਂਜੀ। ਅਤੇ ਮੈਂ ਇਹ ਹਾਂ ਹਾਂਜੀ।
ਪੁੱਤ ਦਾ ਪੁੱਤ ਦਾ ਦੁੱਖ, ਪੁੱਤ ਦਾ ਦੁੱਖ ਹੈ।
ਬਾਬਾ ਜੀ ਬਹੁਤ ਜ਼ਿਆਦਾ ਵਾ ਜੀ। ਜਦੋਂ ਬੂਹਾ ਖੋਲ੍ਹਦੇ ਉਦੋਂ ਸਾਡੀਆਂ ਧਾਈਆਂ ਨਿਕਲ ਜਾਂਦੀਆਂ ਇੱਥੇ ਜੀ। ਨਾ ਕੋਈ ਇੱਥੇ ਸਾਨੂੰ ਚਾਹ ਪਿਆਉਣ ਵਾਲਾ, ਨਾ ਕੋਈ ਪਾਣੀ ਪਿਆਉਣ ਵਾਲਾ ਜੀ। ਜਿੱਦਾਂ ਇਹ ਸਵੇਰ ਦੇ ਅਸੀਂ ਉੱਦਾਂ ਦੋਵੇਂ ਜੀਅ ਬੈਠੇ ਜੀ। ਨਾ ਕਿਸੇ ਸਾਨੂੰ ਪਾਣੀ ਨਾ ਧਾਣੀ, ਕਿਸੇ ਨੇ ਨਹੀਂ ਕਿਹਾ ਵੀ ਤੁਸੀਂ ਚਾਹ ਪੀ ਲਓ, ਪਾਣੀ ਪੀ ਲਓ ਜੀ। ਜਿੱਦਾਂ ਆਉਂਦੇ ਅਸੀਂ ਇੱਦਾਂ ਹੀ ਵਾਪਸ ਮੁੜ ਜਾਂਦੇ ਖਾਲੀ ਜੀ।
ਹੁਣ ਇਹਨਾਂ ਇਹਨਾਂ ਦਾ ਇਹ ਇਹ ਸਕੂਲੇ ਕਿਹੜੇ ਪੜ੍ਹਦੀਆਂ ਇੱਧਰ?
ਕਦੀ ਇਹ ਬਚੜੇ ਜਾਂਦੀਆਂ ਜੀ
ਇਹ ਸਰਕਾਰੀ ਸਕੂਲ।
ਸਰਕਾਰੀ। ਪੁੱਤ ਨੌ ਥੋੜ੍ਹੀ ਖਾਈਦੇ ਆ।
ਸਰਕਾਰੀ ਸਕੂਲ ਦੇ। ਜਿੰਦਰੇ ਵੱਜ ਗਏ ਵਾਹਿਗੁਰੂ ਜੀ ਇੱਥੇ ਹੁਣ।
ਤੇ ਪਾਪਾ ਨਾਲ ਗਿਆ ਸੀ, ਪਾਪਾ ਨਾਲ ਗਿਆ ਸੀ।
ਹੈਂ? ਕਿ ਕ- ਇਹ ਕਿ- ਇਹ ਕਿਹੜੇ ਪਾਪਾ?
ਤੇ ਪਾਪਾ
ਪਾਪਾ ਕਿੱਥੇ ਗਏ?
ਇਹ ਇਹ ਕਹਿੰਦੇ ਆ ਵੀ ਜਦੋਂ ਸਾਡੇ ਪਾਪਾ ਦਾ ਐਕਸੀਡੈਂਟ ਹੋਇਆ ਸੀ ਨਾ ਜੀ, ਤੇ ਇਹ ਕਹਿੰਦੇ ਆ ਵੀ ਦਾਦੂ ਸਾਡਾ ਵੀ ਨਾਲ ਗਿਆ ਸੀ ਉਹਦੇ ਉੱਥੇ।
ਹਾਂ। ਅੱਛਾ, ਨਾਲ ਗਏ ਤੁਸੀਂ? ਗਏ ਸੀ ਨਾਲ ਜਦੋਂ ਐਕਸੀਡੈਂਟ ਹੋਇਆ ਸੀ?
ਹਾਂ।
ਪਾਪਾ ਨੂੰ ਕਿੱਥੇ ਸੱਟ ਲੱਗੀ?
ਪਾਪਾ ਦੇ ਇੱਥੇ ਸਿਰ 'ਚ।
ਸਿਰ 'ਤੇ ਸੱਟ ਲੱਗੀ? ਕੀ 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 ਸੱਟ ਲੱਗੀ? ਕੀ ਉੱਥੇ ਖੂਨ ਨਿਕਲਿਆ? ਹੈਂ, ਤੁਸੀਂ ਵੇਖਿਆ ਸੀ? ਤੈਨੂੰ ਰੋਣਾ ਰੋਣਾ ਆਇਆ ਸੀ? ਹੈਂ, ਤੈਨੂੰ ਪਾਪਾ ਦੀ ਯਾਦ ਪੂਰੀ ਆਉਂਦੀ ਹੈ? ਜੱਫੀ ਜੱਫੀ ਪਾਉਣ ਨੂੰ ਜੀ ਕਰਦਾ ਪਾਪਾ ਨੂੰ? ਹੈਂ, ਪਾਪਾ ਨੂੰ ਜੀ ਕਰਦਾ ਕਿ ਮੰਮਾ ਨੂੰ?
ਪਾਪਾ ਨੂੰ।
ਪਾਪਾ ਨੂੰ। ਪਾਪਾ ਜ਼ਿਆਦਾ ਪਿਆਰ ਕਰਦੇ। ਹੈਂ, ਤੁਸੀਂ ਨਹੁੰ ਖਾਈ ਜਾਂਦੇ।
ਹੁਣ ਰੋਂਦੀਆਂ ਜਦੋਂ ਕਿਤੇ ਚੇਤਾ ਆਉਂਦਾ ਉਦੋਂ ਫੋਟੋ ਫਾਟੋ ਵੇਖ ਲੈਂਦੀਆਂ ਰੋਂਦੀਆਂ। ਮੈਂ ਤਾਂ ਫੋਟੋ ਵੀ ਲੁਕਾ ਕੇ ਰੱਖੀ।
ਬੋਲੋ।
ਬਾਬਾ ਜੀ, ਸਾਨੂੰ ਚਾਲੀ ਪਾਈ ਦਾ ਖਰਚਾ, ਰਾਸ਼ਨ ਦਾ ਖਰਚਾ ਦੇ ਰੋਗੇ। ਮੇਰੇ ਪਾਪਾ ਬਾਬਾ ਜੀ ਤੋਂ ਕੋਲ ਗਏ, ਦਾਦੂ ਕੋ ਕੰਮ ਨਹੀਂ ਹੁੰਦਾ।
ਅੱਛਾ, ਦਾਦੂ ਕੋ ਕੰਮ ਨਹੀਂ ਹੁੰਦਾ? ਤੁਸੀਂ ਤੁਸੀਂ ਨਹੀਂ ਕੰਮ ਕਰਦੇ? ਕਹੋ ਮੈਂ ਛੋਟਾ ਜੀ।
ਮੈਂ ਸੋਚਾ ਦੇ।
ਛੋਟਾ ਜੀ।
ਵੱਡਾ ਹੋ ਕੇ ਕਰ ਲਿਆ ਕਰੇਂਗਾ?
ਵੱਡਾ ਹੋ ਕੇ ਕਰ ਲਿਆ ਕਰੋ ਕੰਮ। ਵੇਖੋ ਵਾਹਿਗੁਰੂ ਜੀ, ਮੈਂ ਤੁਹਾਡੇ ਸਾਹਮਣੇ ਇੱਕ ਬੇਨਤੀ ਕਰਦਾ ਕਿ ਮੈਂ ਅੱਗੇ ਵੀ ਦੱਸ ਚੁੱਕਿਆ ਕਿ ਪਿੰਡ ਚੁਟਾਲੇ ਦੇ ਵਿੱਚ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇਸ ਦੋ ਬੱਚੀਆਂ ਮੈਨੂੰ ਖਿੱਚ ਕੇ ਲੈ ਕੇ ਆਈਆਂ। ਇਹ ਬੇਟੀ ਸ਼ਹਿਨਾਜ਼ ਅਤੇ ਬੇਟੀ ਜੰਨਤ। ਇਹ ਵੱਡੀ ਹੈ, ਇੱਕ ਸਾਲ ਦਾ ਫਰਕ ਆ। ਦੋ ਦੋ ਬੱਚੀਆਂ ਦਾ ਮਾਂ ਪਿਓ ਜਿਹੜਾ ਵਾ ਉਹ ਛੱਡ ਕੇ ਚਲਾ ਗਿਆ। ਭਾਵ ਕਿ ਜਿਹੜਾ ਪੁੱਤਰ ਸੀ, ਜਿਹੜਾ ਇਹਨਾਂ ਦਾ ਬਾਪ ਸੀ, ਉਹ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਅਤੇ ਮਦਰ ਜਿਹੜੀ ਆ ਉਹ ਦੋ ਧੀਆਂ ਪਿੱਛੇ ਛੱਡ ਕੇ ਆਪਣੇ ਪੇਕੇ ਘਰ ਚਲ ਗਈ। ਅਤੇ ਹੁਣ ਇਹ ਦੋ ਬੱਚੀਆਂ ਪੂਰਾ ਰੁਲਣ ਦੀਆਂ ਵਾ ਅਤੇ ਤੁਹਾਡੇ ਸਾਹਮਣੇ ਆ ਘਰ ਦੇ ਹਾਲਾਤ, ਦਾਦਾ ਦਾਦੀ ਪਾਲਣ ਦੇ ਆ ਅਤੇ ਦਾਦਾ ਦਾਦੀ ਕੋਲ ਇੰਨਾ ਨਹੀਂ ਹੁੰਦਾ। ਹੁੰਦੇ ਆ ਕਿ ਜੇ ਆਪਾਂ ਉੱਥੇ ਸਹੁਰੇ ਘਰ ਪੇਕੇ ਘਰ ਘੱਲਤੀਆਂ ਨਾ, ਨਾਨਕੇ ਇਹਨਾਂ ਦੇ ਘੱਲਤੀਆਂ, ਉਹਨਾਂ ਉੱਥੇ ਪਟੋਕੀਆਂ ਜੋਗੀਆਂ ਰਹਿ ਜਾਣਗੀਆਂ। ਇਹ ਤਾਂ ਸਾਡੀ ਅੰਸਾ ਬੰਸਾ ਵਾ। ਪਹਿਲੋਂ ਇਹਨਾਂ ਦੀ ਮਦਰ ਛੱਡ ਕੇ ਚਲ ਗਏ ਆ ਅਤੇ ਹੁਣ ਆਂਦੇ ਆ ਕਿ ਸਾਨੂੰ ਮੇ ਮੇਰੀਆਂ ਕੁੜੀਆਂ ਮੈਨੂੰ ਦੇ ਦਿਓ, ਅਤੇ ਉਹ ਵਿੱਚੋਂ ਵਿੱਚ ਰਿਸ਼ਤੇਦਾਰੀ ਦੇ ਵਿੱਚ ਆਂਦੇ ਆ, ਮਾਤਾ ਜੀ ਦੇ ਕਹਿਣ ਮੁਤਾਬਿਕ ਕਿ ਉਹ ਆਂਦੇ ਆ ਕਿ ਇਹ ਇਹਨਾਂ ਨੂੰ ਨਨਾਣਾਂ ਨੂੰ ਦੇ ਦੇਣੀਆਂ।
ਉਹਨਾਂ ਤੇ ਵਿਆਹ ਕਰਾ ਲਿਆ ਹੁਣ?
ਹਾਂਜੀ, ਉਹਨੇ ਵਿਆਹ ਕਰਾ ਲਿਆ।
ਅੱਛਾ, ਉਹਨੇ ਵਿਆਹ ਕਰਾ ਲਿਆ।
ਹਾਂ, ਵਿਆਹ ਕਰਾ ਲਿਆ, ਬਹਿ ਗਈ ਕਿਤੇ।
ਉਹਨੇ ਸ਼ਾਦੀ ਕਰਾ ਲਈ ਆ ਜੀ, ਜੰਡਿਆਲੇ ਵਿਆਹੀ ਆ ਜੀ।
ਸ਼ਾਦੀ ਕਰ ਜੰਡਿਆਲੇ ਵਿਆਹੀ ਹੈ।
ਹਾਂਜੀ, ਕਿਸੇ ਨੂੰ ਨਹੀਂ ਪਤਾ, ਨਾ ਮਾਂ ਨੂੰ ਪਤਾ, ਨਾ ਪਿਓ ਨੂੰ
ਹੂੰ
ਆਪੇ ਬਹਿ ਗਈ ਜਾ ਕੇ,
ਪਤਾ,
ਹਾਂ।
ਆਪੇ ਬਹਿ ਗਈ ਜਾ ਕੇ।
ਨਾ ਭਰਾ ਨੂੰ ਪਤਾ। ਆਪ ਹਾਂ ਹਾਂਜੀ, ਆਪੇ ਲੱਭ ਕੇ ਅਤੇ ਡੇਢ ਮਹੀਨੇ ਬਾਅਦ ਉਹਦੇ
ਅੱਛਾ, ਆਪ ਆਪੇ ਆਏ।
ਮਾਂ ਤੇ ਚਲੋ ਵੀ ਹੈ ਨਹੀਂ ਗੀ ਨਾ।
ਜਦੋਂ ਐਕਸੀਡੈਂਟ ਹੋ ਗਿਆ ਛੇਵੇਂ ਮਹੀਨੇ ਦੀ ਤਿੰਨ ਤਰੀਕ ਨੂੰ ਜੀ, ਇੱਥੇ ਗੇਟ ਲੱਗ ਗਏ ਜੀ, ਅਤੇ ਮੁੜ ਕੇ ਉਹਦੀ ਡੈੱਥ ਹੋ ਗਈ।
ਹਾਂ। ਹੂੰ ਹੂੰ ਹੂੰ
ਉਹਦੇ ਤੋਂ ਬਾਅਦ ਮੁੜ ਕੇ ਉਹ ਡੇਢ ਮਹੀਨੇ ਬਾਅਦ ਚਲੇ ਗਈ।
ਹੂੰ।
ਉਹਦੇ ਜਾਣ ਤੋਂ ਬਾਅਦ ਫਿਰ ਉਹਨਾਂ ਦੇ ਮਤਲਬ ਕਿ ਪਿੰਡ ਦੇ ਜਿਹੜਾ ਪੰਚਾਇਤ ਮੈਂਬਰ ਸੀ, ਉਹਨੇ ਕਿਹਾ ਵੀ ਇਹਦੀ ਮਾਂ ਤਾਂ ਹੈ ਨਹੀਂ ਆ ਅਤੇ ਚਾਚੀਆਂ ਤਾਈਆਂ ਕੋਈ ਨਹੀਂ ਕਿਸੇ ਨੂੰ ਸਾਂਭਦਾ, ਅਤੇ ਇੱਥੇ ਤੁਹਾਡੇ ਬੱਚੇ ਜਿਹੜੇ ਪਟੋਕੀਆਂ ਜੋਗੇ ਰਹਿ ਜਾਣੇ ਆ ਜੀ।
ਮੈਂ ਕਿ ਉਹਨੇ ਵਿਆਹ ਕਰਾ ਲਿਆ ਫਿਰ ਤਾਂ ਮੈਂ ਕਿ ਤੁਹਾਡਾ ਮਨ ਨਹੀਂ ਕੀਤਾ ਕਿ ਉੱਥੇ ਘਲਾਉਣ ਨੂੰ?
ਹਾਂਜੀ, ਉਹਨੇ ਮਨ ਘਲਾਉਣਾ ਬਣਦਾ ਵੀ ਨਹੀਂ ਆ ਜੀ।
ਹਾਂ, ਮੈਂ ਕਿ ਘਲਾਉਣਾ ਬਣਦਾ ਵੀ ਨਹੀਂ ਆ ਉੱਥੇ। ਬਣਦਾ ਵੀ ਨਹੀਂ ਆ, ਹਾਂ, ਠੀਕ ਆ।
ਅਤੇ ਚਲੋ ਅਸੀਂ ਸਮਝਿਆ ਵੀ ਸਾਨੂੰ ਪਿਛਲੀ ਉਮਰੇ ਪਿਛਲੀ ਪਿਛਲੀ ਉਮਰ ਦੇ ਵਿੱਚ ਦੋ ਧੀਆਂ ਹੀ ਦੇ ਦਿੱਤੀਆਂ, ਅਤੇ ਉਹ ਅਸੀਂ ਜਿੰਨਾ ਚਿਰ ਇਹਨਾਂ ਦੀ ਸੇਵਾ ਕ ਹੋਊਗੀ ਸਾਡੇ ਕੋਲ ਕਰਾਂਗੇ, ਅਤੇ ਬਾਕੀ ਤੁਸੀਂ ਵਾਹਿਗੁਰੂ ਜੀ ਕਿਰਪਾ ਕਰਨੀ ਇਹਨਾਂ 'ਤੇ।
ਹਾਂ ਹਾਂ।
ਇਹਨਾਂ ਬੱਚਿਆਂ ਦੀ ਹਾਲਤ ਵੇਖ ਲਓ ਕੀ ਹੈ, ਉਦੋਂ ਬਾਅਦ ਸਾਡੀ ਵੇਖ ਲਓ ਕੀ ਆ ਜੀ।
ਮੈਂ ਇੱਕ ਸਵਾਲ ਨਾ ਇੱਕ ਸਵਾਲ ਪਾਸ਼ੋ, ਮੈਂ ਇੱਕ ਸਵਾਲ ਹਰ ਇੱਕ ਉਸ ਇਨਸਾਨ ਕੋ ਪੁੱਛਦਾ ਹੁੰਦਾ ਵਾਂ ਕਿ ਜਿਹੜਾ ਰੱਬ ਤੋਂ ਰੱਬ ਨੇ ਗਰੀਬੀ ਬਖਸ਼ੀ ਜਿਹਨੂੰ, ਕਿ ਪੁੱਤ ਚਲਾ ਗਿਆ ਤੁਹਾਡਾ, ਹਨਾ, ਨਹੁੰ ਛੱਡ ਕੇ ਚਲ ਗਈ, ਪੋਤੇ ਪੋਤੀਆਂ ਤੁਹਾਡੇ ਕੀ ਨਾਂ ਤੋਂ ਤੁਸੀਂ ਸਾਂਭ ਰਹੇ ਜੀ, ਹਨਾ, ਪੋਤੀਆਂ ਸਾਂਭ ਰਹੇ ਜੀ ਦੋ, ਕੋਈ ਰੱਬ ਨਾਲ ਸ਼ਿਕਵਾ ਹੈਗਾ?
ਹਾਂਜੀ। ਹਾਂਜੀ, ਚਲੇ ਗਏ। ਹਾਂਜੀ, ਅਸੀਂ ਸਮਝ
ਰੱਬ ਨਾਲ ਸ਼ਿਕਵਾ ਹੈਗਾ ਕੋਈ?
ਕਿਹਾ ਹੋ ਤਾਂ ਸਕਦਾ ਵਾ ਜੀ, ਬਾਕੀ ਪਰਮੇਸ਼ਰ ਦਾ ਹੁਕਮ ਆ ਜੀ, ਅਤੇ ਜਿੰਨਾ ਲਿਖਿਆ ਵਾ ਜੀ ਉਨਾ ਹੀ ਇੱਥੋਂ ਖਾ ਕੇ ਜਾਣਾ।
ਹਾਂਜੀ।
ਮੇਲਾ ਵੇਖਣ ਆਏ ਆ ਜੀ, ਮੇਲਾ ਜਦੋਂ ਬੰਦਾ ਚਲੇ ਜਾਂਦਾ ਉਦੋਂ ਮੇਲਾ ਖਤਮ ਹੋ ਜਾਂਦਾ, ਪਰ ਇਹ ਜਿਹੜਾ ਵਾ ਇਹ ਜ਼ਿਆਦਾ ਦੁੱਖ ਭਰਿਆ ਡਾਢਾ ਦਰਦ ਹੀ ਜੀ। ਇਹਦਾ ਕਰਕੇ ਮੇਰਾ ਸਰੀਰ ਬਿਲਕੁਲ ਰਹਿ ਗਿਆ ਜੀ, ਕੰਮ ਕੁੰਮ ਮੇਰੇ ਕੋਲ ਹੁੰਦਾ ਨਹੀਂ। ਮੇਰਾ ਤਾਂ ਪਿਲਸਣ ਵਾਲਾ ਹਿਸਾਬ ਉੱਥੇ ਜਿਹੜੀ ਤਨਖਾਹ ਲੈਂਦਾ ਜੀ।
ਹੂੰ, ਆਹ ਆਹ ਹੱਥ ਨਾਲ ਕੀ ਹੱਥ ਕਾਹਦੇ ਕ- ਇਹ ਕਾਹਦੇ ਨਾਲ ਕਾਲੇ ਹੋਏ?
ਹਾਂਜੀ, ਇਹ ਮੈਂ ਲੋਹੇ ਦਾ ਕੰਮ ਕਰਦਾ ਜੀ।
ਅੱਛਾ, ਲੋਹੇ ਲੋਹੇ ਦਾ ਕੰਮ ਕਰਦੇ ਤੁਸੀਂ?
ਹਾਂਜੀ, ਧੋਤੇ ਨਹੀਂ ਗੇ, ਉਸ ਤਰ੍ਹਾਂ ਹੀ ਆ ਗਿਆ ਵਾਂ ਜੀ। ਮੈਨੂੰ ਫੋਨ ਗਿਆ ਤਾਂ ਮੈਂ ਉਸ ਤਰ੍ਹਾਂ ਹੀ ਵਾਪਸ ਮੁੜ ਆਇਆ ਜੀ।
ਆਏ ਹਾਏ, ਛਿਆਹਠ ਸਾਲ ਦੀ ਉਮਰ ਜੇ ਤੇ ਬਜ਼ੁਰਗਾਂ ਦੇ ਹੱਥ ਵੇਖੋ ਕਿ ਕੰਮ ਕਰਨ ਲਈ ਮਜਬੂਰ ਆਂਦੇ ਪੁੱਤ ਹੁੰਦਿਆਂ ਹੋਇਆਂ ਮੈਂ ਮੈਨੂੰ ਕੰਮ ਨਹੀਂ ਕਰਨਾ ਪੈਂਦਾ। ਜਦੋਂ ਪੁੱਤ ਸੀ ਨਾ, ਆਂਦੇ ਧੀਆਂ ਨੂੰ ਸਾਂਭਣ ਦੇ ਲਈ ਆਂਦੇ ਕਿ ਪ੍ਰਸ਼ਾਦਾ ਪਾਣੀ ਤੇ ਮੇਰਾ ਜਿਹੜਾ ਪੈਨਸ਼ਨ ਮਿਲਦੀ ਆ ਪੰਦਰਾਂ ਸੌ ਰੁਪਈਆ ਬੁਢਾਪਾ ਪੈਨਸ਼ਨ ਆ, ਉਹਦੇ ਨਾਲ ਮੇਰਾ ਚੱਲ ਸਕਦਾ ਵਾ। ਤੇ ਪਰ ਇਹ ਆ ਕਿ ਮੈਨੂੰ ਕੰਮ ਇਹਨਾਂ ਧੀਆਂ ਦੇ ਲਈ ਪਾਲਣ ਦੇ ਲਈ ਮੈਨੂੰ ਕੀ ਨਾਂ ਦਾ ਕੰਮ ਕਰਨਾ ਪੈਂਦਾ ਤੇ ਹੱਥ ਮੈਂ ਕੁਦਰਤੀ ਵੇਖੇ ਆ।
ਕਿ ਜਿਹਨੂੰ ਛਿਆਹਠ ਸਾਲ ਦੀ ਉਮਰ ਦੇ ਵਿੱਚ ਵੀ ਕੰਮ ਕਰਨਾ ਪੈ ਰਿਹਾ, ਲੋਹੇ ਦਾ ਕੰਮ ਕਰਦੇ ਆ। ਆਪ ਜੀ ਆਪੋ ਆਪਣੀ ਡਿਊਟੀ ਸਮਝ ਕੇ ਇਸ ਪਰਿਵਾਰ ਦੀ ਸਾਰ ਜ਼ਰੂਰ ਲਿਓ। ਇਸ ਪਰਿਵਾਰ ਨੂੰ ਤੁਹਾਡੀ ਬਹੁਤ ਜ਼ਿਆਦਾ ਲੋੜ, ਜਿੱਥੇ ਤੁਸੀਂ ਪਿਛਲੀਆਂ ਸੇਵਾਵਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਅਤੇ ਇਸ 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 ਬਜ਼ੁਰਗ ਜੋੜੇ ਨੂੰ ਇਸ ਦੋ ਧੀਆਂ ਕਰਕੇ, ਜਿਹੜੀਆਂ ਦੋ ਛੋਟੀਆਂ, ਇੱਕ ਪੰਜ ਸਾਲ ਦੀ, ਇੱਕ ਚਾਰ ਸਾਲ ਦੀ ਧੀ ਆ, ਇਹਦੇ ਕਰਕੇ ਤੁਸੀਂ ਇਹਨਾਂ ਦਾ ਇਹਨਾਂ ਦੇ ਲਈ ਸੇਵਾ ਲਈ ਅੱਗੇ ਜ਼ਰੂਰ ਆਇਓ। ਨੀਂਦ ਆ ਗਈ? ਨੀਂਦ ਨਹੀਂ ਆ ਗਈ? ਇੱਧਰ ਆਓ ਨਾ, ਨੀਂਦ ਨਹੀਂ ਆ ਗਈ? ਲੈ ਮੈਂ ਛਵਾਦਾ ਤੈਨੂੰ, ਆ ਜਾ, ਆ ਜਾ, ਮੈਂ ਤੈਨੂੰ ਛਵਾਦਾ। ਆ ਜਾ, ਆ ਜਾ, ਆ ਜਾ। ਆਪ ਤੂੰ ਪਰਾਂ ਹੋ ਬਈ, ਮੈਂ ਪਰਾਂ ਹੋ ਜਾ।
ਤੂੰ ਆਹ ਦਾਦੀ ਲਾਗੇ ਚੱਲ ਜਾ।
ਨਹੀਂ, ਆਪਾਂ ਇੱਥੇ ਸਵਾਇਆ। ਇਹ ਅੱਛਾ, ਅੱਛਾ, ਇਹ ਇੱਦਾਂ ਇੱਦਾਂ ਹੋਈ ਨਾ। ਅੱਛਾ, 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 ਆ ਗਈ।
ਨਿਕਲ ਜਾਂਦੇ। ਇਹ ਕਿਹਦੇ ਵਰਗੀਆਂ ਨੇ, ਮੰਮੀ ਵਰਗੀਆਂ, ਪਾਪਾ ਵਰਗੀਆਂ?
ਇਹ ਪਾਪਾ ਤੇ ਆ ਤੇ ਆ ਮੰਮੀ ਆਪਣੀ ਤੇ ਆ।
ਉਹ ਉਹ ਮੰਮੀ ਦੇ ਹੈਂ, ਇਹ ਤਿੱਖੀ ਜੀ ਹੈ ਹੈਂ, ਇੱਧਰ ਸਿਆਣੀ।
ਸਿਆਣੀ ਆ।
ਇੱਧਰ ਆਓ ਮੇਰੇ ਕੋਲ, ਇੱਥੇ ਇੱਥੇ ਆਓ, ਇੱਥੇ ਆਓ।
ਬਾਬਾ ਜੀ, ਤੁਸੀਂ ਬਹੁਤ ਕੁਛ ਕਰ ਸਕਦੇ, ਮੈਂ ਪੜ੍ਹਾਈ ਦਾ ਖਰਚਾ ਕਰ ਸਕਦੇ ਹੋ, ਸਾਡੀ ਰੋਟੀ ਪਾਣੀ ਖਰਚਾ ਵੀ ਤੁਸੀਂ ਕਰ ਸਕਦੇ ਹੋ। ਤੁਹਾਡੇ ਹੱਥ ਹੱਥ ਬੰਨ੍ਹ ਕੇ ਬੇਨਤੀ ਆ। ਸਾਡਾ ਰੋਟੀ ਪਾਣੀ, ਸਾਡੀ ਪੜ੍ਹਾਈ ਬਣੀ ਆ ਉਹ ਸਾਡਾ।
ਵਧੀਆ ਤਰੀਕੇ ਨਾਲ ਚੱਲ ਸਕੇ। ਇਹ ਤੁਸੀਂ ਬੋਲਣ ਦੇ ਹੈਂ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ।
ਚਲੋ
ਚੀਜੀ ਕਿਹੜੀ ਖਾਣੀ ਆ?
ਲਓ ਜੀ, ਆ ਲਓ ਪੈਸੇ, ਆ ਲਓ। ਆ ਤੁਸੀਂ ਵੀ ਲੈ ਲਓ ਨਾ, ਇੱਧਰ ਇੱਧਰ ਵੇਖੋ ਨਾ, ਤੁਸੀਂ ਲੈ ਲਓ ਪੈਸੇ, ਲੈ ਲਓ ਕਿ ਪੈਸੇ ਨਹੀਂ ਲੈਣੇ?
ਮਹਿੰਦੀ ਪਿਆਰੀ ਹੈ ਬਸ। ਲੈ ਲਾ ਕਾਕੇ, ਲੈ ਲਾ।
ਚੱਲ ਮੈਂ ਜੇਬ 'ਚ ਪਾ ਲਾ ਫਿਰ, ਜੇਬ 'ਚ ਪਾ ਲਾ।
ਨਹੀਂ ਨਹੀਂ ਚਾਹੀਦਾ ਸਾਨੂੰ।
ਲੈ ਲਓ, ਲੈ ਲਓ, ਫੜ ਲਓ, ਫੜ ਲਓ
ਲੈ ਲਓ।
ਫੜ ਲੈ ਪਾਪਾ,
ਚੀਜੀ ਲੈ।
ਉਹ ਫੜ ਲਈ ਤਾਂ
ਕਾਕਾ ਫੜ ਲੈ, ਐ ਨਹੀਂ ਕਰ ਕਾਕਾ।
ਸੋਹਣਾ ਬੱਚਾ ਹੈ, ਸੋਹਣਾ ਹੈਂ। ਚਲੋ ਜੀ, ਤੇ ਮਾਤਾ ਜੀ ਰਾਸ਼ਨ ਦਾ
ਹਾਂਜੀ।
ਹਾਂਜੀ।
ਹਨਾ, ਹਰ ਮਹੀਨੇ ਰਾਸ਼ਨ ਉੱਥੇ ਲੈਣ ਆ ਜਾਇਆ ਕਰੋ, ਠੀਕ?
ਠੀਕ ਆ।
ਕਿਰਾਇਆ ਸਮੇਤ ਮਿਲ ਜਾਇਆ ਕਰੇਗਾ।
ਠੀਕ।
ਕਿਰਾਇਆ ਨਾਲ ਨਾਲ ਜਿੰਨਾ ਕਿਰਾਇਆ ਲੱਗੇ ਕਿਰਾਏ 'ਤੇ ਵੀ ਦੇ ਦਿਆ ਕਰਾਂਗੇ ਅਤੇ ਨਾਲ।
ਅੱਛਾ।
ਤੁਸੀਂ ਬੱਸ ਸਟੈਂਡ ਤੋਂ ਜਦੋਂ ਆਟੋ ਲੈਣਾ ਨਾ ਮਜੀਠਾ ਰੋਡ ਦਾ,
ਅੱਛਾ। ਹਾਂਜੀ।
ਹਾਂਜੀ,
ਤੇ ਉੱਥੇ ਤੁਸੀਂ ਉਹਨੂੰ ਆਟੋ ਵਾਲੇ ਨੂੰ ਕਹਿ ਦੇਣਾ ਵੀ ਜਿੱਥੇ ਰਾਸ਼ਨ ਵੰਡਦੇ ਉੱਥੇ ਉਤਾਰਨਾ।
ਜਿੱਥੇ ਰਾਸ਼ਨ ਵੰਡਦੇ ਆ ਨਾ, ਉੱਥੇ ਉਤਾਰ ਦਿਓ।
ਅੱਛਾ, ਠੀਕ ਆ।
ਜਿੱਥੇ ਤੁਸੀਂ ਆਏ ਸੀ ਉੱਥੇ ਨਹੀਂ ਉਤਰਨਾ, ਉਹ ਅੱਗੇ ਆ।
ਤੇ ਤੁਸੀਂ ਹਰ ਮਹੀਨੇ ਦਸ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਉੱਥੇ ਪਹੁੰਚਣਾ ਵਾ ਅਤੇ ਆਪਣੇ ਦੋਵਾਂ ਧੀਆਂ ਦਾ ਅਤੇ ਬਜ਼ੁਰਗਾਂ ਦਾ ਆਪਣਾ ਰਾਸ਼ਨ ਤੁਸੀਂ ਲੈ ਜਾਇਆ ਕਰਨਾ, ਠੀਕ ਹੈ ਜੀ?
ਲਿਖ ਅੱਛਾ। ਠੀਕ ਆ।
ਹੈ ਨਾ, ਸਾਡੇ ਵੱਲੋਂ ਇਹ ਸੇਵਾ ਜੀ।
ਠੀਕ ਆ।
ਬਾਕੀ ਸੇਵਾ ਉਹ ਉਹ ਜਿਹੜੇ ਅਗਲੇ ਪਾਸੇ ਬੈਠੇ ਨੇ, ਤੁਹਾਨੂੰ ਵੇਖ ਰਹੇ ਆ ਜਿਹੜੇ, ਹੈ ਨਾ, ਉਹਨਾਂ ਨੇ ਉਹ ਵੇਖੋ ਕੀ ਕੀ ਕਰਦੇ, ਠੀਕ ਹੈ ਜੀ?
ਅੱਛਾ। ਹਾਂਜੀ। ਠੀਕ ਆ। ਠੀਕ ਆ।
ਅਤੇ ਸਾਡੇ ਵੱਲੋਂ ਆਹ ਸੇਵਾ ਜੇ ਤੁਹਾਨੂੰ। ਚੰਗਾ
ਚਲੋ ਫਤਿਹ ਬੁਲਾ ਦਿਓ ਕਾਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹਨਾਂ ਦੇ ਪਾਪਾ ਦੀ ਫੋਟੋ ਦੇਣੀ ਤੁਹਾਨੂੰ।
ਵਿਖਾਓ, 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 ਤੁਸੀਂ ਵਿਖਾਓ, ਤੁਸੀਂ ਇਹ ਵਿਖਾਓ, ਪਾਪਾ ਦੀ ਫੋਟੋ ਵਿਖਾਓ ਕਿੱਥੇ?
ਉਹ ਉਹਨੂੰ ਜਾ ਪਹਿਲਾਂ ਫੋਟੋ ਦੇ ਲੈ।
ਨਹੀਂ, ਇਹ ਇਹ
ਹੈਂ
ਦੱਸੋ, ਦੱਸੋ ਕਿੱਥੇ ਆ? ਇਹਦੇ ਵਿੱਚ ਆਲੋ ਖੋਲਾਂ, ਕਿੱਥੇ?
ਹਾਂ,
ਉਹ ਉਹ ਫੋਟੋ
ਉਹ ਪਰਾਂ ਨੂੰ ਮੂੰਹ ਕਰਕੇ ਪਈ ਜਿਹੜੀ।
ਹਾਂ ਬਾਜੀ।
ਆੜੀ।
ਹਾਂਜੀ ਹਾਂਜੀ, ਇਹ ਉਦੋਂ ਅਖੰਡ ਪਾਠ ਤੇ ਕਰਾ ਕੇ ਲਿਆਂਦੀ।
ਪਾਪਾ, ਪਾਪਾ,
ਇਹ ਕੌਣ ਹੈ? ਕਿੱਡੀ ਸੋਹਣੀ ਫੋਟੋ। ਅੱਛਾ, ਪਾਪਾ ਵਾ ਇਹ?
ਕਿਹਦੇ ਪਾਪਾ ਏ?
ਇਹ ਕਿਹਦੇ ਪਾਪਾ ਵਾ?
ਮੈਂ
ਤੇਰੇ ਪਾਪਾ ਵਾ? ਉਹਦੇ ਉਹਦੇ ਪਾਪਾ ਨਹੀਂ ਆ?
ਪਾਪਾ।
ਆਏ ਆਏ ਆਏ, ਤੁਸੀਂ ਭਾਜੀ ਕਰ ਦੋ ਨਾ।
ਭਗਤ ਵੀ ਕਰ ਲੈ ਪਾਪਾ ਨਾਲ।
ਹੂੰ ਬੱਚੀ ਪਾ ਲਓ ਪਾਪਾ, ਕੁੱਟ ਕੇ ਬੱਚੀ। ਆਏ ਆਏ, ਪਾਰੀ ਵੀ ਕਰ ਦਿਓ, ਪਾਰੀ ਵੀ ਕਰ ਦਿਓ।
ਚੱਲ ਪਰੇ ਰੱਖ ਨਿਆਣਿਆਂ ਨੂੰ ਰੱਖ ਲੈਣ ਦੇ।
ਹਾਂ, ਵਾਹਿਗੁਰੂ। ਸੰਗਤ ਜੀ, ਮੈਂ ਨਹੀਂ ਆਖਿਆ ਕਿ ਫੋਟੋ ਕਿੱਥੇ ਪਈ ਆ। ਆ ਮੇਰਾ ਪੁੱਤ ਇੱਧਰ। ਮੈਂ ਨਹੀਂ ਆਖਿਆ ਫੋਟੋ ਕਿੱਥੇ ਪਈ ਆ। ਤੇ ਆਂਦੀ ਕਿ ਫੋਟੋ, ਮੈਂ ਇੱਕ ਨੂੰ ਆਖਿਆ ਕਿ ਪਾਪਾ ਤੇਰੇ ਤੇ ਅਹ, ਕਿਹੋ ਜਿਹੇ ਪਾਪਾ ਤੇਰੇ ਤੇਰੇ ਆਂਦੇ ਉਹ ਅਲਮਾਰੀ 'ਚ ਫੋਟੋ ਪਈ ਹੈ, ਪੁੱਠੀ ਕਰਕੇ ਤਾਂ ਰੱਖੀ ਹੈ ਕਿ ਆਪਣੇ ਪਾਪਾ ਨੂੰ ਯਾਦ ਬੜਾ ਕਰਦੀ ਹੈ। ਤੇ ਹੁਣੇ ਮੈਂ ਫੋਟੋ ਵਿਖਾਈ ਤੇ ਫੋਟੋ ਨੂੰ ਚੁੰਮਣ ਦਿਆ ਪਈ ਤੇ ਫੋਟੋ ਨੂੰ ਜੱਫੀਆਂ ਪਾਉਣ ਦਿਆ ਵੀ ਆ। ਤੇ ਇਹ ਇਹ ਮੂਮੈਂਟ ਮੈਨੂੰ ਨਹੀਂ ਪਤਾ ਕਿ ਇਹ ਕਿਸ ਤਰ੍ਹਾਂ ਦਾ ਮੂਮੈਂਟ ਵਾ, ਦਿਲ ਪਾੜ ਗਿਆ ਸਾਡਾ ਸਾਡਾ ਤੁਹਾਡਾ ਆਪੋ ਆਪਣਾ ਫਰਜ਼ ਵਾ ਕਿ ਇਸ ਇਸ ਬੱਚੀ ਦੀ, ਇਸ ਬੱਚੀਆਂ ਦੀ ਜਿਹੜੀ ਸੇਵਾ ਵਾ, ਉਹ ਤੁਸੀਂ ਆਪ ਆਪਣੀਆਂ ਬੱਚੀਆਂ ਜਾਣ ਕੇ ਤੁਸੀਂ ਕਰੋ। ਆਪਣੇ ਮੈਨੂੰ ਮੈਨੂੰ ਜ਼ਿਆਦਾ ਮੈਨੂੰ ਬੋਲਣਾ ਨਹੀਂ ਆਉਂਦਾ ਮੈਨੂੰ, ਕਿਉਂਕਿ ਜਦੋਂ ਇਹੋ ਜਿਹੀਆਂ ਮੂਮੈਂਟਸ ਹੋ ਜਾਂਦੀਆਂ ਨਾ, ਉਦੋਂ ਉਦੋਂ ਬੋਲਿਆ ਨਹੀਂ ਜਾਂਦਾ ਉਦੋਂ। ਆਪ ਜੀ ਸਮਝਦਾਰ ਜੇ, ਸਮਝਦਾਰੀ ਰੱਖ ਕੇ ਇਹਨਾਂ ਬੱਚਿਆਂ ਦਾ ਜਿਹੜਾ ਵਾ ਉਹ ਬਣਦਾ ਹੱਕ ਆਪਾਂ ਦੇ ਦਈਏ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।